ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਬੈਠਾ ਸੀ ਤੇ ਬੈਠਿਆਂ ਬੈਠਿਆਂ ਮੇਰੇ ਦਿਮਾਗ 'ਚ ਆਇਆ ਵੀ ਚਲੋ ਕੋਈ ਸਾਂਝ ਪਾ ਲਈ ਜਾਵੇ ਆਪਣੇ YouTube ਦੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦੋਸਤਾਂ ਨਾਲ, ਜਿੱਥੇ ਮੈਨੂੰ ਵੇਖ ਰਹੇ ਦੇਸ਼ ਵਿਦੇਸ਼ ਬੈਠੇ। ਔਰ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਕਰਦੇ ਹਾਂ, ਔਰ ਬੜੀਆਂ ਇਹਨਾਂ ਦੇ ਸਿਆਣਿਆਂ ਦੇ ਕਹਿਣ ਅਨੁਸਾਰ ਇਹ ਗਹਿਰੇ ਇਹਨਾਂ ਦੇ ਮਤਲਬ ਹੁੰਦੇ ਆ। ਤੇ ਵਕਤ ਜਿਹੜਾ ਵਾ ਇਹ ਸਭ ਤੋਂ ਬਲਵਾਨ ਆ। ਵਕਤ ਦੀ ਰਾਹ 'ਚ ਸਾਨੂੰ ਬਹੁਤ ਕੁਝ ਦੋਸਤ ਮਿਲਦੇ ਆ, ਔਰ ਕਈ ਤੇ ਹੁੰਦੇ ਵੀ ਸਾਰਾ ਵਕਤ ਹੀ ਜਿਨ੍ਹਾਂ ਕੋਲ ਬਹਿ ਕੇ ਜੀ ਕਰਦਾ ਉੱਠੀਏ ਨਾ, ਤੇ ਕਈ ਇਹੋ ਜਿਹੇ ਹੁੰਦੇ ਵੀ ਵਕਤ ਨੂੰ ਖਰਾਬ ਵੀ ਕਰਦੇ ਆ, ਤੇ ਜਿਨ੍ਹਾਂ ਦੇ ਲਾਗੇ ਵਕਤ ਨਿਕਲਦਾ ਵੀ ਨਹੀਂ ਗਾ। ਇਹ ਸਾਰੀਆਂ ਕਈ ਚੀਜ਼ਾਂ ਵਾ ਜਿਹੜੀਆਂ ਸਾਡੇ ਨਾਲ ਜ਼ਿੰਦਗੀ 'ਚ ਚੱਲਦੀਆਂ ਰਹਿੰਦੀਆਂ। ਔਰ ਇਹ ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਵਾ, ਨਾ ਅਸੀਂ ਇਹਨਾਂ ਨੂੰ ਇੱਧਰ ਜਾ ਸਕਦੇ ਹਾਂ, ਨਾ ਸੱਜੇ ਜਾ ਸਕਦੇ ਹਾਂ, ਨਾ ਖੱਬੇ ਜਾ ਸਕਦੇ ਹਾਂ। ਔਰ ਸਾਨੂੰ ਕੰਟੀਨਿਊ ਜਿਹੜਾ ਵਾ ਉਹ ਸਮਾਜ ਦੇ ਵਿੱਚ ਚੱਲਣਾ ਪੈਂਦਾ। ਔਰ ਮੈਂ ਜਿਸ ਤਰ੍ਹਾਂ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਜੇ ਮਾਹੌਲ ਆ ਵੀ ਕਮਾਦ ਆ ਤੇ ਪੰਜ ਸੱਤ ਦਸ ਬੂਟੇ ਨੇ, ਇੰਨੇ ਕੀ ਅੱਜ ਕੱਲ੍ਹ ਲਾਉਂਦੇ ਨੇ ਜੱਟ ਬੂਟੇ। ਇਹ ਵੀ ਸ਼ੌਂਕ ਜਿਹਾ ਹੀ ਆ, ਕਿਉਂਕਿ ਕਮਾਦ ਨਾ ਤੇ ਸਾਡੇ ਇੱਥੇ ਕੋਈ ਮਿੱਲਾਂ ਜਿਹੜੀਆਂ ਕਮਾਦ ਨੂੰ ਬਕਾਇਦਾ ਚੁੱਕ ਲੈਣ, ਔਰ ਨਾ ਹੀ ਲੇਬਰ ਹੀ ਮਿਲਦੀ ਆ ਕਮਾਦ ਛਿੱਲ ਕੇ ਟਰਾਲੇ ਭਰਨ ਵਾਲੀ। ਔਰ ਸਭ ਤੋਂ ਵੱਡੀ ਸਮੱਸਿਆ ਤਾਂ ਇਹ ਆ ਕਿ ਸਾਡੇ ਜਿਹੜੀਆਂ ਸਰਕਾਰੀ ਮਿੱਲਾਂ ਜਿਹੜੀਆਂ ਇੱਕ ਦੋ ਚੱਲ ਚੱਲਦੀਆਂ ਸੀ, ਜੀਰੇ ਚੱਲਦੀ ਸੀ, ਸੇਰੋਂ ਚੱਲਦੀ ਸੀ, ਉਹ ਬੰਦ ਹੋ ਗਈਆਂ। ਔਰ ਉਹਨਾਂ ਕਰਕੇ ਚਲੋ ਇਹ ਤੇ ਗੱਲਾਂ ਹੋਰ ਨੇ। ਔਰ ਮੇਰੀ ਜਿਹੜੀ ਸਾਂਝ ਆ ਉਹ ਦਿਲਾਂ ਦੀ ਸਾਂਝ ਹੁੰਦੀ ਆ, ਸਾਹਿਤ ਦੀ ਸਾਂਝ ਹੁੰਦੀ ਆ, ਛੋਟੀਆਂ ਛੋਟੀਆਂ ਗੱਲਾਂ ਦੀ ਸਾਂਝ ਹੁੰਦੀ ਆ। ਮੈਂ ਜਦੋਂ ਕੈਮਰਾ ਔਨ ਕਰਦਾ ਤਾਂ ਮੈਨੂੰ ਨਹੀਂ ਪਤਾ ਹੁੰਦਾ ਕਿ ਮੇਰਾ ਕੋਈ ਪਲਾਨ ਕੀਤੀ ਨਹੀਂ ਚੀਜ਼ ਹੁੰਦੀ ਕਿ ਮੈਂ ਤੁਹਾਡੇ ਨਾਲ ਇਸ ਚੀਜ਼ ਬਾਰੇ ਬੋਲਣਾ ਜਾਂ ਇਸ ਚੀਜ਼ ਬਾਰੇ ਬੋਲਣਾ, ਜਾਂ ਮੈਂ ਆਹ ਕਹੂੰਗਾ ਜਾਂ ਮੈਂ ਆਹ ਕਹੂੰਗਾ। ਮੈਂ ਤਾਂ ਬਸ ਉਦੋਂ ਗੱਲਾਂ ਕਰਨ ਲੱਗ ਪੈਂਦਾ ਅਤੇ ਫਿਰ ਕਰਦਾ ਜਾਂਦਾ ਜਿਹੜੀ ਵੀ ਮੈਨੂੰ ਗੱਲ ਔੜਦੀ ਜਾਂਦੀ ਆ। ਔਰ ਅੱਜ ਸਾਡੇ ਤੁਸੀਂ ਵੇਖ ਸਕਦੇ ਜੇ ਪਿੱਛੇ ਮੇਰੇ ਵੀ ਮੌਸਮ ਜਿਹੜਾ ਉਹ ਗਹਿਰ ਗੰਭੀਰ ਜਿਹਾ, ਤੇ ਇਹਦੇ ਹੋ ਸਕਦਾ ਰਾਤ ਨੂੰ ਸ਼ਾਇਦ ਕਣੀਆਂ ਕੁਣੀਆਂ ਵੀ ਪੈ ਜਾਣ। ਥੋੜ੍ਹੀਆਂ ਜਿਹੀਆਂ ਘੰਟਾ ਕੁ ਪਹਿਲੋਂ ਛਿੱਟਾਂ ਜਿਹੀਆਂ ਪਈਆਂ ਸੀ, ਤੇ ਜੇ ਬਾਰਿਸ਼ ਹੋ ਗਈ ਤੇ ਇਹ ਵੀ ਹੋ ਸਕਦਾ ਵੀ ਆਹ ਜਿਹੜਾ ਪੋਲਿਊਸ਼ਨ ਚੜ੍ਹਿਆ ਧੂਏਂ ਧਾਏਂ ਦਾ, ਉਹ ਠਾਹ ਲਹਿ ਜੇ ਔਰ ਠੰਡ ਜਿਹੜੀ ਉਹ ਬਕਾਇਦਗੀ ਨਾਲ ਸ਼ੁਰੂ ਹੋ ਜੇ, ਕਿਉਂਕਿ ਸਾਡੇ ਗਲੇ ਗੁਲੇ ਜਿਹੜੇ ਆ ਉਹ ਸੁੱਕੇ ਆ, ਖੁਸ਼ਕ ਹੋਏ ਆ ਤੇ ਸਾਰੀ ਮੌਸਮ ਦੀ ਵਜ੍ਹਾ ਨਾਲ। ਔਰ ਆਪਣਾ ਧਿਆਨ ਰੱਖੋ ਸਿਹਤ ਦਾ, ਆਪਣੇ ਆਲੇ ਦੁਆਲੇ ਦਾ, ਹਰ ਚੀਜ਼ ਨੂੰ ਬਣਾ ਕੇ ਰੱਖੋ, ਸਵਾਰ ਕੇ ਰੱਖੋ। ਔਰ ਮੇਰੀ ਇਹ ਛੋਟੀ ਜਿਹੀ ਸਾਂਝ ਆ ਅੱਜ ਦੀ, ਇੰਨੀ ਕੁ ਸਾਂਝ ਮੇਰੀ ਜਿਹੜੀ ਆ ਉਹ ਕਬੂਲ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।